ਜੀ ਸਰ, ਕੀ ਮਾਮਲਾ ਤੇ ਕਿੱਥੋਂ ਦਾ ਮਾਮਲਾ, ਕੀ ਗੱਲ ਜੀ?
ਮਾਮਲਾ ਜੀ, ਬਾਬਾ ਬਾਬਾ ਲਾਲ ਜੀ ਦਾ ਮੰਦਿਰ ਆ ਆਪਣਾ, ਜਦੋਂ ਜਾਈਏ ਉਮਰਪੁਰਾ ਚੌਂਕ ਤੋਂ ਅੰਦਰ ਮੀਆਂ ਮਹੱਲੇ ਨੂੰ, ਉੱਥੇ ਚਾਰ ਗੋਲਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ। ਉਹਦੇ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਜਿਹੜੀਆਂ ਚਾਰ ਗੋਲਕਾਂ ਤੋੜੀਆਂ, ਕਿੰਨਾ ਕੁ ਅਨੁਮਾਨ ਹੋਏਗਾ ਕੈਸ਼ ਦਾ?
ਲਗਭਗ ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਰਾਜ ਕੁਮਾਰ ਜੀ, ਉਹਨਾਂ ਦੱਸਿਆ ਲਗਭਗ 1 ਲੱਖ ਰੁਪਏ ਦੇ ਕਹਿ ਰਹੇ ਆ।
ਕੀ ਮੁਕੱਦਮਾ ਦਰਜ ਕਰੋਗੇ ਉਹਨਾਂ ਨੂੰ?
ਉਹਨਾਂ ਦੇ ਮੁਕੱਦਮਾ ਚੋਰੀ ਦਾ ਦਰਜ ਕਰਾਂਗੇ ਜੀ।
ਮੈਂ ਅਸ਼ਨੀ ਮਹਾਜਨ, ਬਾਬਾ ਲਾਲ ਜੀ ਦਾ ਸੇਵਾਦਾਰ। ਬਾਬਾ ਲਾਲ ਜੀ ਦੇ ਹੁਕਮਾਂ ਅਨੁਸਾਰ ਮੈਂ ਬਾਬਾ ਲਾਲ ਜੀ ਦੇ ਕਹਿਣ ਤੇ ਇਹ ਮੰਦਰ ਦੀ ਸੇਵਾ ਚੁੱਕੀ ਹੋਈ ਆ। ਅੱਜ ਸਵੇਰੇ ਤਕਰੀਬਨ 2 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ, 4 ਵਜੇ ਦੇ ਵਿੱਚ ਚਾਰ ਗੋਲਕਾਂ ਇੱਥੋਂ ਜਿਹੜੀਆਂ ਚੋਰੀ ਹੋ ਕੇ ਆਪਾਂ ਬਾਹਰੋਂ ਚੁੱਕ ਕੇ ਲਿਆਏ ਆ। ਪੁਲਿਸ ਦੇ ਚਾਰ ਗੋਲਕਾਂ, ਇੱਕ ਪੰਜ ਹੋਏ, ਲਗਭਗ ਇਹਦੇ ਵਿੱਚ ਸਾਡੇ ਅੰਦਾਜ਼ੇ ਨਾਲ ਲੱਖ ਰੁਪਈਆ ਸੀਗਾ ਜਿਹੜਾ ਚੋਰ ਲੈ ਗਏ ਆ। ਇਹ ਦੋ ਤਿੰਨ ਵਾਰੀ ਪੁਲਿਸ ਵੀ ਸਵੇਰ ਦੀ ਆ ਚੁੱਕੀ ਆ, ਆਪਾਂ ਦਰਖਾਸਤ ਵੀ ਲਿਖਾਤੀ ਆ। ਆਪਾਂ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ ਕਿ ਇਹ ਜਿਹੜੇ ਚੋਰ ਏ, ਕੋਈ ਵੀ ਆ, ਪਿੰਡ ਚੋਂ ਚਾਹੇ ਕਲੋਨੀ ਚੋਂ ਚਾਹੇ ਸ਼ਹਿਰ ਦੇ ਚੋਂ, ਇਹ ਚੋਰਾਂ ਨੂੰ ਫੜਿਆ ਜਾਏ। ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਣੀ ਚਾਹੀਦੀ।
ਕੋਈ ਸੀਸੀਟੀਵੀ?
ਕੋਈ ਇਹਦੇ ਵਿੱਚ ਸਾਡੇ ਮੰਦਰ ਦੇ ਵਿੱਚ ਕੈਮਰੇ ਤਕਰੀਬਨ ਸਾਰੇ ਚੱਲਦੇ ਸੀ। ਉਹਨਾਂ ਦੀ ਇੱਥੋਂ ਨੁੱਕਰ ਦੇ ਵਿੱਚੋਂ ਡੀਵੀਡੀ ਲਾਹ ਕੇ ਲੈ ਕੇ ਪਤਾ ਨਹੀਂ ਚੋਰ ਨਾਲ ਕਿੱਥੇ ਸੁੱਟਤੀ ਹੈ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਇਹ ਜੋ ਵੀ ਹੋ ਰਿਹਾ, ਬਹੁਤ ਜ਼ਿਆਦਾ ਮਾੜਾ ਕੰਮ ਹੋ ਰਿਹਾ। ਸਾਹਮਣੇ ਮਹਾਰਾਣੀ ਦਾ ਮੰਦਰ ਹੈ, ਉਹਦੇ ਮੰਦਰ ਦਾ ਸਾਰਾ ਹੀ ਸ਼ਿੰਗਾਰ ਜਿੰਨਾ ਵੀ ਆ, ਤਕਰੀਬਨ ਚਾਂਦੀ ਦੀਆਂ ਚੂੜੀਆਂ, ਹੋਰ ਵੀ ਸ਼ਿੰਗਾਰ ਸਾਰਾ ਹੀ ਲਾਹ ਕੇ ਲੈ ਗਏ ਆ। ਇੱਥੋਂ ਜਦੋਂ ਸਵੇਰੇ ਬੀਬੀਆਂ ਜਿਹੜੀਆਂ ਸੇਵਾਦਾਰ ਆਣ ਕੇ ਉਹਨਾਂ 4 ਵਜੇ ਦੇ ਕਰੀਬ ਬੂਹਾ ਖੋਲ੍ਹਿਆ, ਬੂਹਾ ਖੋਲ੍ਹਿਆ, ਤਕਰੀਬਨ ਬੂਹਾ ਖੁੱਲ੍ਹਾ ਆਏਗਾ। ਬੂਹਾ ਖੋਲ੍ਹ ਕੇ ਉਹਨਾਂ ਅੰਦਰ ਵੇਖਿਆ ਕਿ ਚਾਕੂ, ਸਾਰੀ ਇੱਥੇ ਸਮਾਨ ਵਿਖਰਿਆ ਪਿਆ ਆਏਗਾ। ਉਹਨਾਂ ਨੇ ਚੁੱਕ ਮੈਨੂੰ 4:30 ਫੋਨ ਕੀਤਾ, ਮੈਂ ਉਸੇ ਵੇਲੇ ਆ ਗਿਆ ਵਾਂ। ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਵਿਖਰਿਆ ਆਏਗਾ। ਫਿਰ ਆਪਾਂ ਸਾਰੇ ਆਸੇ-ਪਾਸੇ ਧਿਆਨ ਮਾਰਿਆ, ਧਿਆਨ ਮਾਰਨ ਤੋਂ ਬਾਅਦ ਜੋ ਵੀ ਹੈਗਾ ਸਾਰਾ ਚੈੱਕ ਕੀਤਾ। ਸਾਨੂੰ ਗੋਲਕਾਂ ਚਾਰ ਆਪਾਂ ਬਾਹਰੋਂ ਫੜ ਕੇ ਲਿਆਂਦੀਆਂ, ਜਿਹੜੀਆਂ ਗੋਲਕਾਂ ਬਾਹਰੋਂ ਬਿਲਕੁਲ ਹੀ ਖੁੱਲ੍ਹੀਆਂ ਹੋਈਆਂ, ਟੁੱਟੀਆਂ ਭੱਜੀਆਂ ਹੋਈਆਂ, ਖਾਲੀ ਕੀਤੀਆਂ ਹੋਈਆਂ। ਇੱਕ ਗੋਲਕ ਉਹਨਾਂ ਨੇ ਮੰਦਰ ਦੇ ਵਿੱਚ ਤੋੜੀ ਆ, ਉਹ ਬਿਲਕੁਲ ਖਾਲੀ ਕਰ ਗਏ ਆ।
ਚਾਰ ਗੋਲਕਾਂ ਬਾਹਰ ਬਣੀ, ਕਿੱਥੇ ਪਈਆਂ ਸੀ ਉਹ?
ਉਹ ਚਾਰ ਗੋਲਕਾਂ ਇੱਥੇ ਗਿੱਲ ਪੈਲਸ ਦੇ ਲਾਗੇ ਖਾਲੀ ਪਲਾਟ ਸੀਗਾ, ਉਹਦੇ ਵਿੱਚ ਉਹਨਾਂ ਨੇ ਸੁੱਟੀਆਂ ਹੋਈਆਂ ਸੀਗੀਆਂ। ਪੁਲਿਸ ਕੰਪਲੇਂਟ ਕੀਤੀ, ਦਰਖਾਸਤ ਲਿਖਾਤੀ ਆਪਾਂ, ਪੁਲਿਸ ਕੰਪਲੇਂਟ ਵੀ ਆਈ ਆ, ਲਿਖ ਕੇ ਲੈ ਗਈ ਆ। ਆਪਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ, ਸਾਰੀ ਜਿੰਨੀ ਵੀ ਆ ਸੇਵਾਦਾਰ ਏ, ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਬੇਨਤੀ ਕਰਨੇ ਆ ਕਿ ਸਾਡਾ ਜਿਹੜਾ ਨੁਕਸਾਨ ਹੈ ਮੰਦਰ ਦਾ, ਆਪਾਂ ਹੋਰ ਲੋਕਾਂ ਕੋਲੋਂ ਕਿੱਦਾਂ ਇਕੱਠੇ 2-2, 10-10 ਰੁਪਏ ਇਕੱਠੇ ਕਰਕੇ ਲਿਆਉਂਦੇ ਆ ਕਿ ਕਿਸੇ ਤਰੀਕੇ ਮੰਦਰ ਦੀ ਆਪਾਂ ਗਾਂਹ ਤਰੱਕੀ ਕਰੀਏ। ਪਰ ਜੇ ਇੱਦਾਂ ਚੋਰੀਆਂ ਹੋਣ ਲੱਗੀਆਂ, ਆਪਾਂ ਮੰਦਰ ਦਾ ਕੀ ਸੁਧਾਰ ਕਰਾਂਗੇ?
ਸਰ, ਤੁਹਾਡੇ ਸਾਰੇ ਭਰਾ, ਵੀਰ ਭਰਾਵਾਂ ਅੱਗੇ ਬੇਨਤੀ ਕੀਤੀ ਜੇ, ਜੇ ਕਿਸੇ ਨੂੰ ਵੀ ਕੁਛ ਵੀ ਤੁਹਾਨੂੰ ਡੀਬੀਟੀ ਬਾਰੇ ਲਾਗੋ ਚਾਗੋ ਤੁਹਾਨੂੰ ਪਤਾ ਲੱਗਦਾ ਹੈ, ਆਸੇ-ਪਾਸੇ ਕੋਠਿਆਂ ਤੇ ਝਾਤੀ ਮਾਰੋ, ਚੈਕਿੰਗ ਕਰੋ। ਆਪਾਂ ਤਕਰੀਬਨ ਚੈੱਕ ਕਰ ਲਿਆ, ਸਾਨੂੰ ਕੋਠਿਓਂ ਕੁਛ ਨਜ਼ਰ ਨਹੀਂ ਆਇਆ। ਫਿਰ ਵੀ ਤੁਸੀਂ ਚੈੱਕ ਕਰੋ, ਜੇਕਰ ਲੱਭਦਾ ਹੈ ਤਾਂ ਸਾਨੂੰ ਮੰਦਰ 'ਚ ਆਣ ਕੇ ਦੱਸੋ। ਜੈ ਸ਼੍ਰੀ ਬਾਬਾ ਲਾਲ ਦੀ। ਇਹ ਸਾਰੇ ਸੇਵਕ ਜਿੰਨੇ ਵੀ ਹੈਗੇ ਆ, ਆਹ ਬੀਬੀਆਂ ਭੈਣਾਂ, ਸਾਰਾ ਮੇਰਾ ਪਰਿਵਾਰ ਖਲੋਤਾ ਹੈ, ਜਿੰਨੇ ਮੇਰੇ ਭਰਾ ਖਲੋਤੇ ਆ, ਇਹ ਸਾਰੇ ਬਹੁਤ ਜ਼ਿਆਦਾ ਸਵੇਰ ਦੇ ਪਰੇਸ਼ਾਨ ਹੋਏ ਆ। ਇਹ ਇੰਨੇ ਕੁ ਪਰੇਸ਼ਾਨ ਹੋਏ ਆ, ਸਵੇਰੇ ਚਾਰ ਪੰਜ ਬੀਬੀਆਂ ਰੋਜ਼ ਸਵੇਰੇ 10 ਵਜੇ ਮੰਦਰ ਆਉਂਦੀਆਂ, 2 ਵਜੇ ਤੱਕ ਸਫਾਈਆਂ ਕਰਦੀਆਂ, ਪਰ ਜੋ ਕੁਛ ਵੀ ਅੱਜ ਹੋਇਆ, ਬਹੁਤ ਹੀ ਮਾੜਾ ਕੰਮ ਹੋਇਆ। ਜੈ ਸ਼੍ਰੀ ਬਾਬਾ ਲਾਲ ਦੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮੋਨੂ ਜੀ।
ਕੀ ਮਾਮਲਾ ਹੈ ਜੀ?
ਇਹ ਭਾਈ ਤਕਰੀਬਨ 3 ਕੁ ਵਜੇ ਦਾ ਟਾਈਮ ਸੀ। ਪਹਿਲੇ ਤੇ ਵੀਰਵਾਰ ਸੀਗਾ ਜਿੱਦਣ, ਉਦਣ ਸਤਸੰਗ ਹੋਇਆ। ਸਤਸੰਗ ਤੋਂ ਬਾਅਦ ਰਾਤ ਨੂੰ ਇੱਥੇ ਗੋਲਕਾਂ ਚੋਰੀ ਹੋ ਗਈਆਂ। ਕੁਝ ਅੰਦਰੋਂ ਗੋਲਕਾਂ ਜਿਹੜੀਆਂ ਸੀ, ਉਹਨਾਂ ਦੇ ਵਿੱਚੋਂ ਪੈਸੇ ਵਗੈਰਾ ਜਿੰਨੇ ਹੈਗੇ ਉਹ ਕੱਢ ਕੇ ਲੈ ਗਏ ਤੇ ਬਾਕੀ ਕੁਝ ਨਾਲ ਲੈ ਗਏ, ਉਹ ਪਿੱਛੋਂ ਬਰਾਮਦ ਕੀਤੀਆਂ ਬੈਕ ਸਾਈਡ ਤੋਂ।
ਚੋਰੀ ਕੀ ਕੀ ਹੋਇਆ ਜੀ?
ਚੋਰੀ ਮਾਤਾ ਰਾਣੀ ਦਾ ਸ਼ਿੰਗਾਰ ਹੈਗਾ ਜੇ, ਚਾਂਦੀ ਦਾ ਸੀ ਕੁਝ, ਉਹ ਲੈ ਗਏ ਨੇ ਤੇ ਕੁਝ ਗੋਲਕਾਂ 'ਚ ਜੋ ਜਿੰਨੇ ਪੈਸੇ ਉਹ ਤੇ ਉਹ ਮਤਲਬ ਅੰਦਾਜ਼ਾ ਤਾਂ ਕੁਝ ਵੀ ਨਹੀਂ ਨਾ ਕਹਿ ਸਕਦੇ ਕਿੰਨੇ ਹੋ ਸਕਦੇ। ਉਹ ਤੇ ਜਦੋਂ ਗੋਲਕ ਖੋਲ੍ਹਣੀ ਸੀ ਉਦੋਂ ਪਤਾ ਲੱਗਣਾ ਇਹ ਕਿੰਨੇ ਉਹਦੇ ਵਿੱਚ।
ਇਹ ਮੰਦਿਰ ਕਾਹਦਾ ਮੰਦਿਰ ਹੈ, ਕਿੱਥੇ ਪੈਂਦਾ ਜੀ?
ਇਹ ਸ਼੍ਰੀ ਬਾਬਾ ਲਾਲ ਜੀ ਦਾ ਮੰਦਿਰ ਹੈਗਾ, ਧਿਆਨਪੁਰ ਦੇ ਅੰਡਰ ਦੇ ਵਿੱਚ ਮੰਦਿਰ ਹੈਗਾ।
ਕਿਹੜਾ ਏਰੀਆ?
ਇਹ ਉਮਰਪੁਰਾ।